ਕਈਆਂ ਨੂੰ ਗਾਤਰੇ ਪਾ ਕੇ ਨਹੀਂ ਪਤਾ ਲੱਗਿਆ ਕਿ ਕਿਹਦੀ ਕੌਮ ਆ ਅਸੀਂ। ਤੇ ਆਹ ਕਾਂਸੀ ਨਾਥ ਜਿਹੜਾ ਪੀਰਾਂ ਦੇ ਗਾਉਣ ਗਾਉਂਦਾ ਹੈ, ਆਹ ਦੇਖੋ ਕਿੱਡੀ ਵੱਡੀ ਗੱਲ ਕਹੀ ਕਿ ਕਿਹਦੀ ਕੌਮ ਹੈ।
ਤੁਸੀਂ ਪਤਾ ਕਿਹਦੀ ਕੌਮ ਹੋ? ਇਹ ਜਿਹੜੀ ਗੱਲ ਮੈਂ ਹੁਣ ਦੱਸਣ ਲੱਗਾ ਨਾ, ਇਹ ਦੱਸਣ ਤੋਂ ਬਾਅਦ ਆਹ ਸਰੀਰ ਦੇ ਰੌਂਗਟੇ ਖੜੇ ਹੋ ਜਾਣਗੇ। ਸੁਣੋ ਜਰਾ, ਕਿਹਦੇ ਪੁੱਤ ਹੋ ਤੁਸੀਂ? ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਵਿਛੋੜਾ ਪਿਆ ਗੋਪੀਆਂ ਤੋਂ, ਸੁਦਾਮੇ ਤੋਂ, ਤੇ ਰੋ ਰੋ ਕੇ ਕਮਲਾ ਹੋ ਗਿਆ। ਪਰਮੇਸ਼ਵਰ ਯਿਸੂ ਨੂੰ ਜਦੋਂ ਕ੍ਰਾਸ ਤੇ ਟੰਗਿਆ ਤੇ ਅੱਖਾਂ 'ਚ ਅੱਥਰੂ ਆ ਗਏ ਵੀ ਇਹ ਕੀ ਕਰ ਰਹੇ ਆ। ਸੁਣਿਓ ਜਰਾ, ਕਰਬਲਾ ਦੀ ਜੰਗ ਦੇ ਵਿੱਚ ਮੌਲਾ ਅਲੀ ਸਰਕਾਰ ਦੇ ਜਦੋਂ 72 ਤੱਤ ਸ਼ਹੀਦ ਹੋਏ ਤੇ ਮੌਲਾ ਅਲੀ ਸਰਕਾਰ ਵੀ ਰੋ ਪਏ ਵੀ ਅੱਲਾਹ ਪਾਕ ਤੇਰਾ ਕੀ ਮਾੜਾ ਕੀਤਾ ਸੀ। ਸ਼੍ਰੀ ਰਾਮ ਦਾ ਜਦੋਂ ਸੀਤਾ ਤੋਂ ਵਿਛੋੜਾ ਪਿਆ, ਅੱਖ ਦੇ ਵਿੱਚ ਅੱਥਰੂ ਆ ਗਿਆ। ਹਨੂਮਾਨ ਕਹਿੰਦੇ, ਮਹਾਰਾਜ ਰੋਵੋ ਨਾ, ਕੋਈ ਗੱਲ ਨਹੀਂ, ਜੰਗ ਆਪਾਂ ਜਿੱਤਣੀ ਹੈ। ਇੱਕੋ ਹੀ ਦੁਨੀਆ ਦਾ ਪੈਗੰਬਰ ਐਸਾ ਹੋਇਆ ਹੈ, ਸਾਰਾ ਪਰਿਵਾਰ ਵਾਰ ਕੇ ਆ ਮਾਛੀਵਾੜੇ ਦੇ ਜੰਗਲਾਂ 'ਚ ਜਾ ਕੇ, ਤੇਰਾ ਭਾਣਾ ਮਿੱਠਾ ਲੱਗਣਾ।
ਪੀਰਾਂ ਨੂੰ ਮੰਨਣ ਵਾਲਾ ਕਿੰਨਾ ਸੱਚ ਬੋਲ ਗਿਆ ਤੇ ਉਹਦੇ ਅੰਦਰ ਕਿੰਨਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਖਾਤਰ ਤੇ ਕਿੰਨਾ ਗਿਆਨ ਹੈ। ਆ ਸਾਡੀਆਂ ਭੇਡਾਂ ਨੂੰ ਗਿਆਨ ਹੀ ਨਹੀਂ, ਗਾਤਰੇ ਪਾ ਕੇ ਧਰਮੀ ਬਣੇ ਫਿਰਦੇ ਤੇ ਨੱਕ ਰਗੜਦੇ ਫਿਰਦੇ ਮੜ੍ਹੀਆਂ ਮਸਾਣੀਆਂ ਤੇ। ਕਿੰਨੀ ਚੰਗੀ ਗੱਲ ਹੈ ਤੇ ਵੀਡੀਓ ਕਿੰਨੀ ਚੰਗੀ ਹੈ।